ਇਸ ਅਹਿਮੀਅਤ ਨੂੰ ਸਮਝਦੇ ਹੋਏ ਸਾਨੂੰ ਇਸ ਨਾਲ ਜੁੜੇ ਰਹਿਣ ਦੀ ਜੋ ਪ੍ਰੇਰਨਾ ਹੈ, ਉਹ ਇਸ ਟੀਮ ਨੇ ਦਿੱਤੀ ਹੈ। ਉਹਦੇ ਅਧੀਨ ਹੀ ਬੱਚਿਆਂ ਨੂੰ ਆਪਣੀਆਂ ਰਚਨਾਵਾਂ ਸਾਂਝੀਆਂ ਕਰਨ ਅਤੇ ਉਹਨਾਂ ਦੀ ਪ੍ਰਕਾਸ਼ਨਾਂ ਦਾ ਜਿਹੜਾ ਕੰਮ ਹੈ, ਉਹ ਕੀਤਾ ਜਾ ਰਿਹਾ ਹੈ।
ਦੀ ਸਮੁੱਚੀ ਟੀਮ, ਦੂਰੋਂ ਨੇੜਿਓਂ ਆਏ ਹੋਏ ਸਾਰੇ ਵਿਦਿਆਰਥੀ, ਅਧਿਆਪਕ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਹ ਗੱਲ ਕਿੱਥੋਂ ਸ਼ੁਰੂ ਕਰਾਂ? ਮੈਂ ਸੋਚ ਰਹੀ ਸਾਂ, ਦੋ ਸਾਲ ਤੋਂ ਇਹ ਪ੍ਰੋਜੈਕਟ ਚੱਲ ਰਿਹਾ ਹੈ, ਨਵੀਆਂ ਕਲਮਾਂ ਨਵੀਂ ਉਡਾਨ। ਵਾਕਈ ਹੀ ਇਸ ਪ੍ਰੋਜੈਕਟ ਨੇ ਨਵੀਆਂ ਕਲਮਾਂ ਨੂੰ ਨਵੇਂ ਖੰਭ ਲਾਏ, ਨਵੀਂ ਉਡਾਨ ਦਿੱਤੀ। ਉਹਨਾਂ ਛੋਟੀਆਂ-ਛੋਟੀਆਂ ਸੋਚਾਂ ਨੂੰ, ਉਹਨਾਂ ਛੋਟੇ-ਛੋਟੇ ਨਿੱਕੇ-ਨਿੱਕੇ ਬਾਲਾਂ ਨੂੰ ਉੱਡਣਾ ਸਿਖਾਇਆ, ਖੁੱਲ੍ਹਾ ਅਸਮਾਨ ਦਿੱਤਾ, ਉਹਨਾਂ ਨੂੰ ਦੱਸਿਆ ਕਿ ਕਿਵੇਂ ਉੱਡੀਦਾ। ਖੰਭ ਤਾਂ ਹਰ ਕਿਸੇ ਨੂੰ ਮਿਲ ਜਾਂਦੇ ਨੇ, ਪਰ ਉਹ ਖੰਭਾਂ ਦੇ ਨਾਲ ਆਸਮਾਨ ਨੂੰ ਸਰ ਕਿਵੇਂ ਕਰਨਾ, ਇਹ ਇਸ ਪ੍ਰੋਜੈਕਟ ਨੇ ਉਹਨਾਂ ਬੱਚਿਆਂ ਨੂੰ ਦੱਸਿਆ। ਸੋ ਇਸ ਪ੍ਰੋਜੈਕਟ ਦੇ ਰਾਹੀਂ ਸਾਡੇ ਬੱਚਿਆਂ ਦੇ ਅੰਦਰ ਜੋ ਵਲਵਲੇ, ਜੋ ਉਹਨਾਂ ਦੇ ਅੰਦਰ ਠਾਠਾ ਮਾਰਦਾ ਸਮੁੰਦਰ, ਉਹਨਾਂ ਦੀਆਂ ਸੋਚਾਂ ਦਾ, ਉਹਨਾਂ ਦੀਆਂ ਭਾਵਨਾਵਾਂ ਦਾ, ਉਹਨਾਂ ਨੂੰ ਇੱਕ ਸਹੀ ਸੇਧ ਦੇਣ ਦੇ ਲਈ, ਸਹੀ ਦਿਸ਼ਾ ਦੇਣ ਦੇ ਲਈ, ਕਿਤਾਬਾਂ ਦੇ ਵਿੱਚ ਆਪਣੀਆਂ ਰਚਨਾਵਾਂ ਪੇਸ਼ ਕਰਨ ਦੇ ਲਈ, ਛਪਵਾਉਣ ਦੇ ਲਈ ਜੋ ਉਹਨਾਂ ਨੂੰ ਊਰਜਾ ਪ੍ਰਦਾਨ ਕੀਤੀ ਹੈ, ਉਸ ਦੇ ਲਈ ਪਹਿਲਾਂ ਤਾਂ sukhi bath ਜੀ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮੈਨੂੰ ਯਾਦ ਹੈ ਨਿੱਕੀ ਉਮਰੇ ਮੈਨੂੰ ਵੀ ਲਿਖਣ ਦਾ ਸ਼ੌਂਕ ਸੀ। ਕੁਝ ਲਿਖ ਲੈਣਾ ਡਾਇਰੀਆਂ ਦੇ ਉੱਤੇ, ਕਾਪੀ ਦੇ ਉੱਤੇ, ਉਹ ਕਿਤੇ ਗੁੰਮ ਗਵਾਚ ਜਾਣਾ, ਕਿਉਂਕਿ ਉਸ ਸਮੇਂ ਸਾਨੂੰ ਕੋਈ ਸਾਡਾ ਸਾਥ ਦੇਣ ਵਾਲਾ ਜਾਂ ਸਾਨੂੰ ਗਾਈਡ ਕਰਨ ਵਾਲਾ ਨਹੀਂ ਸੀ। ਉਦੋਂ sukhi bath ਜੀ ਇਸ ਪ੍ਰੋਜੈਕਟ ਦੇ ਵਿੱਚ ਨਹੀਂ ਸੀ। ਸੋ ਅੱਜ ਇਹ ਬੱਚੇ ਨੇ ਜਿਹੜੇ, ਇਹ ਬੜੇ ਭਾਗਾਂ ਵਾਲੇ ਨੇ, ਜਿਨ੍ਹਾਂ ਦੀ ਉਂਗਲ ਫੜ ਕੇ ਕੋਈ ਉਹਨਾਂ ਨੂੰ ਇੱਕ ਸਹੀ ਦਿਸ਼ਾ ਦੇ ਵਿੱਚ ਲੈ ਜਾ ਰਿਹਾ ਹੈ, ਸ਼ਬਦਾਂ ਦੇ ਨਾਲ ਉਹਨਾਂ ਦੀ ਸਾਂਝ ਪਾ ਰਿਹਾ ਹੈ, ਅੱਖਰਾਂ ਦੇ ਨਾਲ ਉਹਨਾਂ ਦੀ ਸਾਂਝ ਪਾ ਰਿਹਾ ਹੈ, ਉਹਨਾਂ ਨੂੰ ਉਹਨਾਂ ਦੀ ਸਿਰਜਣਾ ਦੇ ਰਾਹ ਤੇ ਤੋਰ ਰਿਹਾ ਹੈ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਬੱਚੇ ਕਹਿੰਦੇ ਨੇ ਕਿ ਖਾਲੀ ਮਨ ਸ਼ੈਤਾਨ ਦਾ ਘਰ, ਸੋ ਜਿਹੜੇ ਖਾਲੀ ਮਨ ਹੈ ਉਹ ਕੁਰਾਹੇ ਪੈ ਰਹੇ ਨੇ, ਕਿਸ ਦਿਸ਼ਾ ਵੱਲ ਜਾ ਰਹੇ ਨੇ। ਇਹ ਬਚਪਨ ਨੂੰ ਸਾਂਭਣਾ ਬੜਾ ਜ਼ਰੂਰੀ ਹੈ। ਸੋ ਕਿਤਾਬਾਂ ਦੇ ਰਾਹੀਂ, ਅੱਖਰਾਂ ਦੇ ਰਾਹੀਂ, ਕਲਮਾਂ ਦੇ ਰਾਹੀਂ ਅਸੀਂ ਇਹਨਾਂ ਬੱਚਿਆਂ ਦੇ ਬਚਪਨ ਨੂੰ ਸਾਂਭ ਰਹੇ ਹਾਂ। ਜਦੋਂ ਬਚਪਨ ਸਾਂਭਿਆ ਗਿਆ ਤਾਂ ਜਵਾਨੀ ਦੇ ਵਿੱਚ ਕੋਈ ਡਰ ਨਹੀਂ, ਕਿਉਂਕਿ ਉਹ ਜੋ ਇੱਕ ਲੀਹ ਮਿਲ ਗਈ ਬੱਚਿਆਂ ਨੂੰ, ਉਹਨਾਂ ਦੇ ਕਦਮ ਸਹੀ ਰਸਤਿਆਂ ਤੇ ਤੁਰ ਪਏ ਤਾਂ ਉਹ ਸਹੀ ਰਸਤੇ ਹੀ ਤੁਰਨਗੇ ਤੇ ਹੋਰਾਂ ਨੂੰ ਵੀ ਤੋਰਨਗੇ। ਇਹ ਬਹੁਤ ਵੱਡੀ ਗੱਲ ਹੈ। ਉਂਝ ਵੀ ਕਹਿੰਦੇ ਆ ਕਿ ਸ਼ਬਦ ਗੁਰੂ, ਸੋ ਸ਼ਬਦਾਂ ਨੂੰ ਜਿਨ੍ਹਾਂ ਨੇ ਆਪਣਾ ਗੁਰੂ ਬਣਾ ਲਿਆ, ਜਿਨ੍ਹਾਂ ਬੱਚਿਆਂ ਨੇ ਸ਼ਬਦਾਂ ਦੇ ਨਾਲ ਸਾਂਝ ਪਾ ਲਈ, ਜਿਨ੍ਹਾਂ ਬੱਚਿਆਂ ਨੇ ਕਿਤਾਬਾਂ ਰੱਖਣੀਆਂ, ਸਾਂਭਣੀਆਂ, ਪੜ੍ਹਨੀਆਂ ਸਿੱਖ ਲਈਆਂ, ਉਹਨਾਂ ਨੇ ਜ਼ਿੰਦਗੀ ਦੇ ਬਹੁਤ ਵੱਡੇ ਸਬਕ ਸਿੱਖ ਵੀ ਲਏ ਤੇ ਅੱਗੇ ਸਿੱਖ ਵੀ ਲੈਣੇ। ਤੇ ਇਸ ਲਈ ਸਾਰਿਆਂ ਨੂੰ ਸ਼ੁਭ ਦੁਆਵਾਂ, ਸ਼ੁਭ ਇੱਛਾਵਾਂ ਮੇਰੀਆਂ। ਬੱਚਿਆਂ ਨੂੰ ਵਧੀਆ ਵਧੀਆ ਲਿਖੋ, ਜੋ ਤੁਹਾਡੇ ਵਿਚਾਰ ਨੇ, ਭਾਵਨਾਵਾਂ ਨੇ, ਉਹਨਾਂ ਨੂੰ ਲਿਖਤਾਂ ਦੇ ਰੂਪ ਦਿਓ, ਤਾਂ ਜੋ ਤੁਹਾਡੇ ਅੰਦਰ ਜੋ ਵਲਵਲੇ ਨੇ ਉਹਨਾਂ ਨੂੰ ਸਹੀ ਠਹਿਰਾਅ ਮਿਲ ਸਕੇ, ਸਹੀ ਦਿਸ਼ਾ ਮਿਲ ਸਕੇ। ਧੰਨਵਾਦ।
ਨੂੰ ਮਿਲਣਾ ਆਪਣੇ ਸਰਟੀਫਿਕੇਟ ਤੇ ਮੈਡਲਸ ਦੇ ਲਈ। ਲੰਚ ਤਿਆਰ ਹੈ ਜੀ। ਜਿਹੜੇ ਵਿਦਿਆਰਥੀਆਂ ਨੂੰ ਸਰਟੀਫਿਕੇਟਸ ਮਿਲ ਚੁੱਕੇ ਆ, ਫੋਟੋਗ੍ਰਾਫ ਹੋ ਚੁੱਕੀ ਹੈ, ਉਹ ਲੰਚ ਕਰ ਸਕਦੇ ਆ ਤੇ ਲੰਚ ਤੋਂ ਬਾਅਦ ਆਪਣੇ ਅਧਿਆਪਕ ਸਾਹਿਬਾਨ ਨੂੰ ਮਿਲਣਗੇ ਮੈਡਲਸ ਤੇ ਸਰਟੀਫਿਕੇਟ ਤੇ books ਦੇ ਲਈ। ਧੰਨਵਾਦ।